ਉਹ ਸਮਗਲਰ ਉਹ ਸਪਲਾਈ ਕਰਦਾ ਆ ਉਹ ਔਰ ਕਰਨ ਉਹਦਾ ਅੱਗੇ ਜਿਹੜਾ ਇੱਥੇ ਮੇਨ ਆਦਮੀ ਆ ਜਿਹੜਾ ਕਿ ਉਹਦੇ ਲਈ ਸਾਰਾ ਇਹ ਸਮਾਨ ਆਰਡਰ ਤੋਂ ਚੁੱਕ ਕੇ ਅੱਗੇ ਇਹਨੇ ਦੇਣਾ ਆ ਬੱਚਾ ਕਰਨ ਦੇ ਖਿਲਾਫ ਅਸੀਂ ਚੈੱਕ ਕਰ ਰਹੇ ਹਾਲੇ ਤੱਕ ਕੋਈ ਪਰਚਾ ਉਹਦੇ ਖਿਲਾਫ ਸਾਨੂੰ ਨਹੀਂ ਨਿਕਲਿਆ ਬਟ ਜਿਹੜਾ ਲक्की ਆ ਉਹਦੇ ਖਿਲਾਫ ਕਾਫੀ ਮੁਕਦਮੇ ਆ ਜਸਮੀਤ ਲੱਕੀ ਜਿਹਦੇ ਬਾਰੇ ਦੱਸਿਆ ਸੀ ਅਰੇ ਜੇ 307 ਦੇ ਵੀ ਆਰਮਜ਼ ਐਕਪੀ ਵੀ ਔਰ ਐਨਡੀਪੀ ਅਸੈਟ ਦੇ ਵੀ ਮੈਂ ਉਹ ਹੀ ਤਾਂ ਦੱਸ ਰਿਹਾ ਜੀ ਕਿ ਇਹ ਜਸਮੀਤ ਲੱਕੀ ਜੋ ਕਿ ਬਾਹਰ ਬੈਠਾ ਆ ਉਹ ਸਮਗਲਰ ਉਹ ਸਪਲਾਈ ਕਰਦਾ ਆ ਉਹ ਔਰ ਕਰਨ ਉਹਦਾ ਅੱਗੇ ਜਿਹੜਾ ਇੱਥੇ ਮੇਨ ਆਦਮੀ ਆ ਜਿਹੜਾ ਕਿ ਉਹਦੇ ਲਈ ਸਾਰਾ ਇਹ ਸਮਾਨ ਬਾਰਡਰ ਤੋਂ ਚੁੱਕ ਕੇ ਅੱਗੇ ਇਹਨੇ ਦੇਣਾ ਆ ਅ ਕਿਲਵਾ ਚ ਦੇਣਾ ਆ ਜਾਂ ਕਿਸੇ ਵੀ ਤਰੀਕੇ ਨਾਲ ਇਹ ਸਪਲਾਈ ਕਰਦਾ ਹੈ ਇਹ ਅੱਗੇ ਕਰਨ ਕਰਦਾ ਸੀ ਪਰ ਕਰਨ ਹੀ ਅੱਗੇ ਪੈਸੇ ਇਕੱਠੇ ਕਰਕੇ ਭੇਜਦਾ ਸੀ ਉਹਦੇ ਬਾਰੇ ਵੀ ਸਾਨੂੰ ਕਾਫੀ ਇਨਫੋਰਮੇਸ਼ਨ ਔਰ ਕਾਫੀ ਸਾਡੇ ਕੋਲ ਰਿਕਾਰਡ ਆ ਗਿਆ ਹੈ ਪਰ ਇਹਦੇ ਵੀ ਅਸੀਂ ਸਾਰੀ ਕਾਰਵਾਈ ਕਰ ਰਹੇ ਹਾਂ ਸਰ ਕਿੰਥੇ ਲੁਕਾ ਕੇ ਰੱਖੀ ਸੀ ਪਤਾ ਨਹੀਂ ਉਹਨੇ ਆਪੇ ਘਰ ਦੇ ਵਿੱਚ ਹੀ ਲੁਕਾ ਲਿਆ ਕਬੂਤਰ ਦੇ ਗੰਡੇ ਉੱਤੇ ਉਹ ਹੁਣ ਸਾਰਾ ਇਨਵੈਸਟੀਗੇਸ਼ਨ ਦਾ 파ਟ ਆ ਰਿਹਾ ਤੇ ਘਰ ਤੋਂ ਹੀ ਰਿਕਵਰ ਹੋਈ ਆ ਔਰ ਫਰਦਰ ਇਰੇ ਵਿੱਚ ਕਿੰਨੀ ਵਾਰੀ ਉਹਨੇ ਪਹਿਲਾਂ ਚੁੱਕੀ ਆ ਜੀ ਕਿਉਂਕਿ ਉਹ ਵੀ ਅਸੀਂ ਸਾਰਾ ਸਟੱਡੀ ਕਰ ਲਿਆ ਆ ਉਹਦੇ ਬਾਰੇ ਵੀ ਸਾਰਾ ਕੋ ਇਨਫੋਰਮੇਸ਼ਨ ਵੀ ਆ ਗਈ ਪੁਕਤਾ ਸਬੂਤ ਵੀ ਆ ਗਿਆ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਥੋਂ ਤੱਕ ਕਿ ਇਹ ਪੈਸੇ ਅੱਗੇ ਭੇਜਣ ਦਾ ਤਰੀਕਾ ਔਰ ਕਿਨੋ ਕਿਨੋ ਦੇ ਰਿਆ ਸੀ ਉਹ ਵੀ ਸਾਡੇ ਹੁਣ ਇਹਦੀ ਇਨਵੈਸਟੀਗੇਸ਼ਨ ਸਾਡੇ ਅੱਗੇ ਆ ਗਿਆ ਔਰ ਬਹੁਤ ਛੇਤੀ ਅਸੀਂ ਉਹਨਾਂ ਨੂੰ ਅਰੈਸਟ ਕਰ ਕਰਨ ਦੇ ਖਿਲਾਫ ਪਹਿਲੇ ਕੋਈ ਬੱਚਾ ਹੈ ਕਰਨ ਦੇ ਖਿਲਾਫ ਅਸੀਂ ਚੈੱਕ ਕਰ ਰਹੇ ਹਾਲੇ ਤੱਕ ਕੋਈ ਪਰਚਾ ਉਹਦੇ ਖਿਲਾਫ ਸਾਨੂੰ ਨਹੀਂ ਨਿਕਲਿਆ ਬਟ ਜਿਹੜਾ ਲੱਕੀ ਆ ਉਹਦੇ ਖਿਲਾਫ ਕਾਫੀ ਮੁਕਦਮੇ ਆ ਜਸਮੀਤ ਲੱਕੀ ਜਿਹਦੇ ਬਾਰੇ ਦੱਸਿਆ ਸੀ ਉਹਦੇ ਚ 307 ਦੇ ਵੀ ਆਰਮਜ਼ ਐਕਟ ਦੇ ਵੀ ਔਰ ਐਨਡੀਪੀਐਸ ਐਕਟ ਦੇ ਵੀ ਪਰ। ਤਾਂ ਕਰਾਂ ਦੀ ਏਜ ਕਿੰਨੀ ਆ ਜੀ? ਰਾਉਂਡ 24-25 ਸਾਲ ਦੇ ਕਰੀਬ ਹੈ। ਇੱਕ ਵੀਡੀਓ ਆ ਗਿਆ ਲਈ ਪਰ ਕੌਮ ਸਿੰਘ ਪੰਮੂ ਜਿਹੜੇ ਸ਼ਕਾਉਮ ਫੈਕਟਰੀ ਰੇਟਿੰਗ ਦੀ ਔਰ ਬੱਚਿਆਂ ਨੂੰ ਗਲਤ ਰਸਤੇ ਪਾਇਆ ਨਾਲ ਸਵਾਲ ਅੱਗੇ ਡਿਮਾਂਡ ਕੀਤੀ ਕਿ ਫੋਰਸ ਜੁਆਇਨ ਕਰੋ। ਇਹਦੇ ਬਾਰੇ ਮੈਂ ਤੁਹਾਨੂੰ ਇਹ ਹੀ ਕਹਾਂਗਾ ਕਿ ਜਿਹੜੇ ਪੰਜਾਬ ਦੇ ਨੌਜਵਾਨ ਆ ਇਹੋ ਜਿਹਿਆਂ ਬੰਦਿਆਂ ਤੋਂ ਗਰੇਜ਼ ਕਰਨ ਜਿਹੜੇ ਕਿ ਉਹਨਾਂ ਨੂੰ ਗਲਤ ਪਾਸੇ ਲੈ ਕੇ ਜਾਂਦੇ ਆ ਪੰਜਾਬ ਸਾਡਾ ਪੰਜਾਬ ਅਸੀਂ ਪੰਜਾਬ ਦਾ ਮਾਹੌਲ ਖਰਾਬ ਨਹੀਂ ਹੋਣ ਦੇਣਾ ਜਿਦੋਂ ਤੱਕ ਉਹਦੇ ਸੱਟ ਦੀ ਗੱਲ ਹੈ ਇਹ ਪੰਜਾਬ ਪੁਲਿਸ ਦਾ ਜਿਹੜਾ ਇਤਿਹਾਸ ਹੈ ਉਹ ਸੁਨਹਿਰੀ ਇਤਿਹਾਸ ਹੈ ਕੁਰਬਾਨੀਆਂ ਦਾ ਸੋ ਉਹ ਪੰਜਾਬ ਪੁਲਿਸ ਹਮੇਸ਼ਾ ਇਸ ਚੀਜ਼ ਲਈ ਤਿਆਰ ਆ ਔਰ ਪੰਜਾਬ ਪੁਲਿਸ ਆਪਣੀਆਂ ਜਾਨਾਂ ਵਾਰ ਕੇ ਵੀ ਆਪਣੇ ਪੰਜਾਬ ਨੂੰ ਆਪਣੇ ਦੇਸ਼ ਨੂੰ ਸੁਰੱਖਿਅਤ ਰੱਖੂਗੀ ਸੇਰ ਲਈ ਵਚਨਬਾਧਾ ਇਹ ਇਹ ਸਾਡੇ ਲਈ ਇੱਕ ਸਵਾਇ ਮਜ਼ਾਕ ਤੋਂ ਅਗਰ ਕੁਝ ਨਹੀਂ ਹੈ ਸਰ ਵਰਤਮਾਨ ਤਨਹੁ ਨੂੰ ਮੈਸੇਜ ਦੇਣਾ ਚਾਹੋਗੇ ਤਾਂ ਹੀ ਆਪਣਾ ਮਤੂ ਪੱਦਾ ਪਾਜਾ ਜਾ ਸਕਦਾ ਸਾਡਾ ਸਾਡਾ ਮੈਸੇਜ ਸਾਡਾ ਕੰਮ ਹੁੰਦਾ ਜੀ ਅਸੀਂ ਆਪਦੇ ਕੰਮ ਦੇ ਜ਼ਰੀਏ ਜਿਨਨੇ ਵੀ ਕੋਈ ਗਲਤ ਅੰਸਰ ਕੋਈ ਸ਼ਰਾਰਤੀ ਅੰਸਰ ਹੈ ਉਹਨਾਂ ਨੂੰ ਅਸੀਂ ਆਪਦਾ ਮੈਸੇਜ ਦੇਨੇ ਆਂ ਔਰ ਬੜਾ ਸਟਰੋਂਗ ਮੈਸੇਜ ਦਿੰਦੇ ਆਂ ਸਰ ਉਹ ਆਗਰੇ ਪੰਜਾਬ ਦੇ ਬਾਕੀ ਨੌਜਵਾਨ ਨੇ ਜਿਹਨਾਂ ਨੂੰ ਗੈਂਗਸਟਰ ਆਗਰੇ ਪੁਲਿਸ ਹੋਰ ਉਹਨਾਂ ਦੇ ਖੁੱਟੇ ਮੁਕਾਬਲੇ ਦਾਇਰ ਹੈ ਜੀ ਕੋਈ ਝੂਠਾ ਮੁਕਾਬਲਾ ਨਹੀਂ ਹੈ ਜੀ ਜੋ ਕੁਝ ਵੀ ਆ ਕਾਨੂੰਨ ਦੇ ਮੁਤਾਬਕ ਹੋ ਰਿਹਾ ਹੈ ਜੇ ਰੋ ਕੋਈ ਪੁਲਿਸ ਪਾਰਟੀ ਤੇ ਅਟੈਕ ਕਰੂਗਾ ਤੇ ਪੁਲਿਸ ਪਾਰਟੀ ਨੇ ਵੀ ਸੈਲਫ ਡਿਫੈਂਸ ਚ ਆਪਣੀ ਸੁਰੱਖਿਆ ਆਪਣੀ ਰੱਖਿਆ ਲਈ ਕਰਨਾ ਹੀ ਹੈ ਕੋਈ ਝੂਠਾ ਮੁਕਾਬਲਾ ਨਹੀਂ ਹੈ ਪਰ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਇਹ ਜ਼ਰੂਰ ਅਪੀਲ ਕਰੂੰਗਾ ਕਿ ਜਿਹੜੇ ਜਿਹੋ ਸ਼ਰਾਰਤੀ ਅੰਸਰ ਬਾਹਰ ਬੈਠੇ ਆ ਉਹਨਾਂ ਨੇ ਗੱਲਾਂ ਵਿੱਚ ਨਾ ਆਉਣ ਅਸੀਂ ਆਪਣਾ ਪੰਜਾਬ ਆਪਣਾ ਦੇਸ਼ ਅਸੀਂ ਆਪਣਾ ਬਚਾ ਕੇ ਚੰਗਾ ਸੁਖਾਵਾਂ ਮਾਹੌਲ ਇੱਥੇ ਮੇਨਟੇਨ ਰੱਖੀਏ ਜੀ ਮਾਨੋ ਇਹ ਇਹ ਪਾਸਾ ਦੇ ਪ੍ਰਧਾਨ ਕੀ ਚੌਂ ਨੂੰ ਲੈ ਕੇ ਨਹੀਂ ਮੈਂ ਉਹਦੇ ਬਾਰੇ ਨਹੀਂ ਪਤਾ ਹੈ ਸਰ ਕਰਨ ਦੀ ਗੱਲ ਕਰੀਏ ਤੇ ਕਰਨ ਕੋਈ ਵੱਖਰਾ ਕੋਈ ਕੰਮ ਕਰਦਾ ਸੀ ਜਾਂ ਖੇਤੀਬਾੜੀ ਦਾ ਹੀ ਕੰਮ ਕਰਦਾ ਹੈ ਕਰਨ ਦਾ ਇਹ ਕਿਉਂਕਿ ਕੱਲ ਰਾਤ ਹੀ ਅਸੀਂ ਸਾਰੀ ਇਹ ਗਵਰੀ ਹੋਈ ਹੈ ਜੀ ਔਰ ਕਰਨ ਦਾ ਅਸੀਂ ਸਾਰਾ ਚੈੱਕ ਕਰਾਂਗੇ ਪਛੋਕੜ ਕਰੋ ਤੋਂ ਇਹਦੇ ਵਿੱਚ ਹੈ ਪਰ ਜਿੱਦਾਂ ਮੈਂ ਤੁਹਾਨੂੰ ਦੱਸਿਆ ਸਾਨੂੰ ਕਾਫੀ ਜ਼ਿਆਦਾ ਲੀਡਸ ਮਿਲਿਆ ਆ ਕਿ ਇਹ ਹੋਰ ਕਿੰਨਾ ਨੂੰ ਸਪਲਾਈ ਕਰਦਾ ਸੀ ਔਰ ਇਥੋਂ ਤੱਕ ਕਿ ਫਾਈਨੈਂਸ਼ੀਅਲ ਟ੍ਰੇਲਸ ਵੀ ਅਸੀਂ ਚੈੱਕ ਕਰ ਲਿਆ ਹੈ ਉਹਨਾਂ ਤੇ ਵੀ ਅਸੀਂ ਪ੍ਰੋਪਰਲੀ ਅਸੀਂ ਹੁਣ ਛੇਤੀ ਐਕਸ਼ਨ ਲਗਾ